ਆਪਾਂ ਇੱਕ FIR ਦਰਜ ਕਰਵਾਈ ਸੀ ਅਮਰਜੀਤ ਸਿੰਘ ਧਮੋਟੀਏ ਦੇ ਖਿਲਾਫ। ਉਹ ਮੈਨੂੰ ਕਾਫੀ ਟਾਈਮ ਤੋਂ ਬਲੈਕਮੇਲ ਕਰ ਰਿਹਾ ਸੀਗਾ। ਉਸ ਤੋਂ ਬਾਅਦ ਉਹਨੇ ਮੇਰੇ ਤੇ 4000 ਰੁਪਏ ਹਫਤਾ ਥੋਪਤਾ, ਕਹਿੰਦਾ 4000 ਰੁਪਏ ਹਫਤਾ ਦਿਆ ਕਰ।
ਇਹਨਾਂ ਦਾ ਇੰਨਾ ਮਤਲਬ ਜੇਰਾ ਵੱਧ ਚੁੱਕਾ ਹੈ ਕਿ ਉਸ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਉਹਨੂੰ ਇਸ ਦਾ ਆਦਤ ਪੈ ਗਈ ਤੇ ਉਹ ਡਿਮਾਂਡ ਉਹਨੇ ਇਸ ਤਰ੍ਹਾਂ ਵਧਾਤੀ, ਕਹਿੰਦਾ ਮੇਰੀ ਕਾਰਪੋਰੇਸ਼ਨ 'ਚ ਇੰਨੀ ਬਣੀ ਹੋਈ ਆ, ਤੇਰੀ ਮੈਂ ਦੁਕਾਨ ਸੀਲ ਕਰਾ ਦੂੰ। ਬਾਕੀ ਉਹਨੇ ਇਹ ਕਰ ਦਿਖਾਇਆ ਵਾ।
ਇਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਕਲੀਅਰਲੀ ਇਹ ਮੈਂਸ਼ਨ ਕੀਤਾ ਕਿ ਇਹ ਬਲੈਕਮੇਲਿੰਗ ਕਰਦਾ ਹੈ ਤੇ ਇਸ ਕਰਕੇ ਇਹਦੀ ਜਿਹੜੀ ਐਂਟੀਸਪੇਟਰੀ ਬੇਲ ਹੈ, ਉਹ ਰਿਜੈਕਟ ਕੀਤੀ ਜਾ ਰਹੀ ਹੈ। ਅਮਰਜੀਤ ਸਿੰਘ ਧਮੋਟੀਏ ਨੂੰ ਬਲੈਕਲਿਸਟ ਕੀਤਾ ਹੋਇਆ, ਉਸ ਤੋਂ ਬਾਅਦ ਵੀ ਉਹਨਾਂ ਦੀਆਂ ਕੰਪਲੇਂਟਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਮਤਲਬ ਉਹ ਇੱਦਾਂ ਦਾ ਬੰਦਾ ਨਾ, ਮਤਲਬ ਉਹਨੂੰ ਆਪਣੀ ਗੱਲ ਉੱਪਰ ਉਹਨੇ ਰੱਖਣੀ ਆ, ਦੂਜਿਆਂ ਨੂੰ ਥੱਲੇ ਸੁੱਟਣਾ।
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਪੁਲਿਸ ਇਹੀ ਤਾਂ ਕਮੀ ਆ ਨਾ ਵੀ ਉਹ ਕਾਰਵਾਈ ਨਹੀਂ ਕਰ ਰਹੀ। ਕਿਉਂ ਡਰ ਰਹੀ ਹੈ, ਸਮਝ ਨਹੀਂ ਆ ਰਿਹਾ।
ਸੋ Ludhiana ਦੇ ਡਾਬਾ ਰੋਡ ਤੋਂ ਇੱਕ ਮਾਮਲਾ ਵੇਖਣ ਨੂੰ ਮਿਲਿਆ ਹੈ, ਜਿੱਥੇ ਗੁੰਡਾਗਰਦੀ ਅਤੇ ਹਫਤਾ ਵਸੂਲੀ ਦਾ ਇੱਕ ਵਿਅਕਤੀ ਕੰਮ ਕਰ ਰਿਹਾ ਹੈ। ਇਸ ਸਬੰਧ ਵਿੱਚ Police Commissioner ਕੋਲ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਲੋਕ ਪਹੁੰਚੇ। ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਡੀਕਲ ਸਟੋਰ ਹੈ ਉਹਨਾਂ ਦਾ ਅਤੇ ਇੱਕ ਵਿਅਕਤੀ ਅਕਸਰ ਹੀ ਗੁੰਡਾਗਰਦੀ ਅਤੇ ਹਫਤਾ ਵਸੂਲੀ ਕਰਦਾ ਹੈ ਤੇ ਜੇਕਰ ਕੋਈ ਉਸ ਨੂੰ ਹਫਤਾ ਦੇਣ ਤੋਂ ਮਨਾ ਕਰ ਦਿੰਦਾ ਹੈ, ਪੈਸੇ ਦੇਣ ਤੋਂ ਮਨਾ ਕਰਦਾ ਹੈ, ਤਾਂ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਸ ਸਬੰਧ ਵਿੱਚ ਥਾਣਾ ਡਾਬਾ ਪੁਲਿਸ ਦੇ ਵਿੱਚ ਵੀ ਸ਼ਿਕਾਇਤ ਦਰਜ ਕਰਵਾਈ ਗਈ, ਲੇਕਿਨ ਕੋਈ ਵੀ ਸਿੱਟਾ ਨਹੀਂ ਨਿਕਲਿਆ, ਜਿਸ ਤੋਂ ਪਰੇਸ਼ਾਨ ਹੋ ਕੇ ਆਖਿਰਕਾਰ ਹੀ ਉਹਨਾਂ ਨੂੰ Police Commissioner ਦਫ਼ਤਰ ਦਾ ਰੁਖ ਕਰਨਾ ਪਿਆ। ਸੋ ਇਸ ਮੌਕੇ ਤੇ ਉਹਨਾਂ ਦੇ ਵੱਲੋਂ ਹੈ ਜਿਹੜੀ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ। ਲੋਕਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਜਿਸ ਤਰੀਕੇ ਦੇ ਨਾਲ ਗੁੰਡਾਗਰਦੀ ਸ਼ਰੇਆਮ ਹੋ ਰਹੀ ਹੈ, ਅਜਿਹੇ ਦੇ ਵਿੱਚ ਲੋਕਾਂ ਦਾ ਰਹਿਣਾ ਹੈ ਜਿਹੜਾ ਬਹੁਤ ਹੀ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ ਲੋਕ ਅਤੇ ਇਸ ਸਬੰਧ ਵਿੱਚ ਜਲਦ ਤੋਂ ਜਲਦ ਕਾਰਵਾਈ ਹੈ ਜਿਹੜੀ ਕੀਤੀ ਜਾਵੇ। ਦੱਸ ਦਈਏ ਕਿ ਆਰੋਪੀ ਹੈ ਜਿਹੜਾ ਫਰਾਰ ਦੱਸਿਆ ਜਾ ਰਿਹਾ ਹੈ। ਸੋ ਦੱਸ ਦਈਏ ਕਿ ਇਸ ਸਬੰਧ ਵਿੱਚ FIR ਵੀ ਦਰਜ ਕੀਤੀ ਜਾ ਚੁੱਕੀ ਹੈ। ਸੋ ਜਲਦ ਤੋਂ ਜਲਦ ਵਿਅਕਤੀ ਦੀ ਗ੍ਰਿਫਤਾਰੀ ਦੀ ਹੈ ਜਿਹੜੀ ਮੰਗ ਕੀਤੀ ਜਾ ਰਹੀ ਹੈ।
ਹਰਜੀਤ ਜੀ, ਅੱਜ ਤੁਸੀਂ Ludhiana Police Commissioner ਕੋਲ ਆਏ ਹੋ ਇੱਕ ਕੰਪਲੇਂਟ ਲੈ ਕੇ, ਕੀ ਹੈ ਮਾਮਲਾ?
ਮਾਮਲਾ ਇਹ ਇਸ ਤਰ੍ਹਾਂ ਜੀ, ਆਪਾਂ ਇੱਕ FIR ਦਰਜ ਕਰਵਾਈ ਸੀ ਅਮਰਜੀਤ ਸਿੰਘ ਧਮੋਟੀਏ ਦੇ ਖਿਲਾਫ। ਉਹ ਮੈਨੂੰ ਕਾਫੀ ਟਾਈਮ ਤੋਂ ਬਲੈਕਮੇਲ ਕਰ ਰਿਹਾ ਸੀਗਾ। ਬਲੈਕਮੇਲ ਦੀ ਆੜ ਦੇ ਵਿੱਚ 2000 ਰੁਪਈਆ ਹਫਤੇ ਦਾ ਲੈ ਰਿਹਾ ਸੀਗਾ। ਉਸ ਤੋਂ ਬਾਅਦ ਉਹਨੇ ਮੇਰੇ ਤੇ 4000 ਰੁਪਈਆ ਹਫਤਾ ਥੋਪਤਾ, ਕਹਿੰਦਾ 4000 ਰੁਪਈਆ ਹਫਤਾ ਦਿਆ ਕਰ।
ਕਾਰਨ ਹਫਤੇ ਦਾ?
ਹਫਤੇ ਦਾ ਕਾਰਨ ਉਹ ਪਹਿਲਾਂ ਕਾਂਗਰਸ ਦਾ ਕੋਈ ਵਰਕਰ ਵੁਰਕਰ ਸੀ ਤੇ ਮੇਰੇ ਕੋਲ ਆਂਦਾ ਜਾਂਦਾ ਸੀ ਤੇ ਉਸ ਬੇਸ ਤੇ ਮੇਰੇ ਤੋਂ ਕਹਿੰਦਾ ਸੀਗਾ ਵੀ ਆਪਣਾ ਪਾਰਟੀ ਫੰਡ ਦੇ ਨਾਂ ਤੇ 2000, 3000 15 ਅਗਸਤ, 26 ਜਨਵਰੀ ਨੂੰ ਦੇ ਦੇ।
ਮੈਂ ਚਲੋ ਇਸ ਦੇ ਦਿੰਦਾ ਸੀ ਵੀ ਚੱਲ ਕੋਈ ਨਹੀਂ, ਪਾਰਟੀ ਫੰਡ ਦੇ ਨਾਂ ਤੇ ਲੈਂਦਾ ਵਾ। ਉਹਨੂੰ ਇਸ ਤਰ੍ਹਾਂ ਆਦਤ ਪੈ ਗਈ ਤੇ ਉਹ ਡਿਮਾਂਡ ਉਹਨੇ ਇਸ ਤਰ੍ਹਾਂ ਵਧਾਤੀ, ਕਹਿੰਦਾ ਮੇਰੀ ਕਾਰਪੋਰੇਸ਼ਨ 'ਚ ਇੰਨੀ ਬਣੀ ਹੋਈ ਆ, ਤੇਰੀ ਮੈਂ ਦੁਕਾਨ ਸੀਲ ਕਰਾ ਦੂੰ। ਬਾਕੀ ਉਹਨੇ ਇਹ ਕਰ ਦਿਖਾਇਆ ਵਾ।
ਨਹੀਂ, ਆਪਣੀ ਦੁਕਾਨ 'ਚ ਕੋਈ ਕਮੀ ਸੀ? ਕਿਉਂ, ਕਿੱਦਾਂ ਸੀਲ ਕਰਾਤੀ ਉਹਨੇ?
ਕਮੀ ਕੋਈ ਨਹੀਂ ਜੀ, ਮੇਰੀ ਦੁਕਾਨ 95 ਦੀ ਬਣੀ ਹੋਈ ਆ, 95 ਦੀ ਬਣੀ ਹੋਈ ਆ ਤੇ ਇਹਨੇ ਨਕਸ਼ੇ ਦਾ ਪਾਇਆ ਵੀ ਕੋਈ ਕੰਪਾਊਂਡਿੰਗ ਹੁੰਦੀ ਆ CLU ਆਪਣੇ ਰੋਡ ਤੇ ਤਕਰੀਬਨ ਕਿਸੇ ਦਾ ਵੀ ਨਹੀਂ ਹੈਗਾ।
ਜੀ। ਅੱਛਾ ਜੀ।
ਇਹਦੀ ਕਾਰਪੋਰੇਸ਼ਨ 'ਚ ਬਣੀ ਕਰਕੇ ਇਹਨੇ ਕਹਿੰਦਾ ਵੀ ਕੰਪਾਊਂਡਿੰਗ ਫੀਸ ਤੁਸੀਂ ਨਹੀਂ ਭਰੀ, ਤੇ ਮੈਨੂੰ ਨੋਟਿਸ ਸਿਰਫ ਕੰਸਟਰਕਸ਼ਨ ਦਾ ਆਇਆ ਵਾ, ਨਾ ਕਿ ਮੈਨੂੰ ਕੋਈ ਕੰਪਾਊਂਡਿੰਗ ਫੀਸ ਦਾ।
ਤੇ ਕਿੰਨੇ ਸਾਲ ਹਫਤਾ ਦਿੱਤਾ ਉਹਨੇ?
ਮੈਂ ਤਕਰੀਬਨ 2000 ਹਾਂ 19 2022 ਤੋਂ ਤਾਂ ਮੈਂ ਲਗਾਤਾਰ ਦੇ ਰਿਹਾ ਸੀ ਨਾ ਜੀ, ਸ਼ਨੀਵਾਰ ਦੀ ਸ਼ਨੀਵਾਰ, 2022 ਤੋਂ ਲੈ ਕੇ 2023 ਤੱਕ ਨਵੰਬਰ ਤੱਕ।
ਠੀਕ ਹੈ ਜੀ।
ਮੈਂ ਲਗਾਤਾਰ ਦੇ ਰਿਹਾ ਸੀ ਹਰ ਸ਼ਨੀਵਾਰ ਨੂੰ।
ਅੱਛਾ ਜੀ।
ਸ਼ਨੀਵਾਰ ਨੂੰ ਮੈਨੂੰ ਬਕਾਇਦਾ ਇਹ ਕਾਲ ਕਰਦਾ ਸੀ। ਕਾਲ ਕਰਨ ਤੋਂ ਬਾਅਦ ਇਹਦੇ ਘਰੇ ਮੈਂ 2000 ਰੁਪਇਆ ਫੜਾ ਕੇ ਆਉਂਦਾ ਸੀ।
ਅੱਛਾ ਜੀ, ਤੇ ਇਕੱਲੇ ਤੁਹਾਡੇ ਕੋਲ ਲੈਂਦਾ ਸੀ ਜਾਂ ਪੂਰੀ ਮਾਰਕੀਟ ਕੋਲ ਲੈਂਦਾ ਸੀ?
ਨਹੀਂ, ਬਹੁਤ ਬੰਦੇ ਆ ਜਿਨ੍ਹਾਂ ਤੋਂ ਇਹ ਹਫਤਾ ਵਸੂਲ ਕਰਦਾ ਵਾ।
ਕਿੰਨੀਆਂ ਕੁ ਦੁਕਾਨਾਂ ਹੋਣੀਆਂ?
ਤਕਰੀਬਨ ਮਾਰਕੀਟ ਦੇ ਵਿੱਚ ਨਾ ਨਾ ਕਰਦੇ 40 ਤੋਂ 50 ਬੰਦੇ ਹੋਣੇ ਆ ਜਿਨ੍ਹਾਂ ਤੋਂ ਹਫਤਾ ਵਸੂਲੀ ਕਰਦੇ ਆ।
ਅੱਛਾ ਜੀ, ਤੇ ਤੁਸੀਂ ਕੰਪਲੇਂਟ ਫਿਰ ਥਾਣੇ ਕੀਤੀ ਜਾਂ ਕਿਸ ਤਰੀਕੇ ਨਾਲ ਇੱਥੇ ਪਰਚਾ?
ਮੈਂ ਜੀ ਪਹਿਲਾਂ ਸੀਪੀ ਸਾਹਿਬ ਕੋਲ ਕੰਪਲੇਂਟ ਕੀਤੀ।
ਜੀ।
ਸੀਪੀ ਸਾਹਿਬ ਕੋਲ ਕੰਪਲੇਂਟ ਕੀਤੀ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ।
ਅੱਛਾ।
ਮੈਂ ਥਾਣੇ ਜਾਂਦਾ ਸੀ।
ਕਿਹੜੇ ਥਾਣੇ?
ਡਾਬਾ ਥਾਣੇ।
ਜੀ।
ਉਹਦੀ ਮੈਂ ਜੋ ਇਹਨੇ ਮੈਨੂੰ ਕਾਲਿੰਗ ਕੀਤੀ ਆ, ਮੈਨੂੰ ਧਮਕੀਆਂ ਦਿੰਦਾ ਸੀ ਵੀ ਮੈਂ ਤੇਰੀ ਦੁਕਾਨ ਸੀਲ ਕਰਾ ਦੂੰ। ਮੈਂ ਡਾਬੇ ਥਾਣੇ ਵੀ ਉਹਨਾਂ ਨੂੰ ਦੇ ਕੇ ਆਇਆ ਪੈਨ ਡਰਾਈਵ 'ਚ ਪਾ ਕੇ। ਪਹਿਲਾਂ ਇੱਕ ਆਪਣੇ ASI ਸੀ ਹਰਪਾਲ ਸਿੰਘ ਜੀ, ਉਹਨਾਂ ਨੂੰ ਦੇ ਕੇ ਆਇਆ, ਉਹਨਾਂ ਨੇ ਖੁਰਦ-ਬੁਰਦ ਕਰਤੀ ਉਹ।
ਅੱਛਾ ਜੀ।
ਉਸ ਤੋਂ ਬਾਅਦ ਇੱਕ ਹੋਰ ASI, ਮੈਨੂੰ ਹੁਣ ਨਾਮ ਨਹੀਂ ਯਾਦ ਆ ਰਿਹਾ, ਉਹਨਾਂ ਨੂੰ ਵੀ ਦਿੱਤੀ ਪੈਨ ਡਰਾਈਵ।
ਅੱਛਾ ਜੀ।
ਉਹਨਾਂ ਨੇ ਵੀ ਬਿਆਨ ਦੇ ਨਾਲ ਉਹ ਵੀ ਖੁਰਦ-ਬੁਰਦ ਕਰਤੀ। ਮੈਂ ਕਿੰਨਾ ਚਿਰ ਧੱਕੇ ਖਾਂਦਾ ਰਿਹਾ।
ਠੀਕ ਹੈ।
ਫਿਰ ਮੈਂ ਕੋਰਟ ਦਾ ਸਹਾਰਾ ਲਿਆ ਜੀ ਤੇ
ਫਿਰ ਕੋਰਟ ਦੇ ਥਰੂ FIR ਹੋਈ?
ਹਾਂਜੀ। ਹਾਂਜੀ।
ਤੇ ਕਿੰਨੇ ਟਾਈਮ ਹੋ ਗਿਆ FIR ਹੋਈ?
FIR ਹੋਈ ਹੈ ਜੀ 22 ਤਰੀਕ ਦੀ।
ਅੱਛਾ ਜੀ, ਤੇ ਹੁਣ ਤੱਕ 22, ਕਿਹੜੀ 22?
22/5 ਦੀ।
22/5, ਤੇ ਹੁਣ 6ਵਾਂ ਮਹੀਨਾ ਵੀ ਖਤਮ ਹੋਣ ਵਾਲਾ, ਅਜੇ ਤੱਕ ਗ੍ਰਿਫਤਾਰੀ ਨਹੀਂ?
ਨਹੀਂ ਜੀ, ਕੋਈ ਗ੍ਰਿਫਤਾਰੀ ਨਹੀਂ। ਪੁਲਿਸ ਦੀ ਮਿਲੀ ਭੁਗਤ ਕਰਕੇ ਜੀ।
ਅੱਛਾ ਜੀ।
ਉਹਦੀ ਬੇਲ ਵੀ, ਉਹਨੇ ਬੇਲ ਵੀ ਲਗਾਈ ਸੀ 29 ਤਰੀਕ ਨੂੰ।
ਠੀਕ ਹੈ ਜੀ।
ਬੇਲ ਵੀ ਡਿਸਮਿਸ ਹੋ ਗਈ ਆ। ਮੈਂ ਥਾਣੇ ਜਾਂਦਾ ਵਾਂ, ਪੁਲਿਸ ਤੋਂ ਕਹਿੰਦਾ ਵੀ ਕਾਰਵਾਈ ਦੀ ਮੰਗ ਕਰਦਾ, ਕੋਈ ਨਹੀਂ ਫੜ ਲੈਣਾ, ਜਦ ਕਿ ਉਹ ਬੰਦਾ ਆਪਣੇ ਘਰ ਦੇ ਵਿੱਚ ਲੁਕਿਆ ਬੈਠਾ ਵਾ।
ਅੱਛਾ, ਘਰੇ ਆ?
ਹਾਂਜੀ ਹਾਂ।
ਤੇ ਫੜਿਆ ਕਿਉਂ ਨਹੀਂ ਜਾਂਦਾ?
ਪੁਲਿਸ ਦੀ ਮਿਲੀ ਭੁਗਤ ਹੈ ਜੀ।
ਪਰ ਜਿਹੜਾ 40-50 ਦੁਕਾਨਾਂ ਤੋਂ ਹਫਤਾ ਵਸੂਲੀ ਹੁੰਦੀ ਹੈ, ਤੇ ਫਿਰ ਇਹ ਰਲ ਮਿਲ ਕੇ ਹੁੰਦੀ ਹੋਣੀ ਹੈ, ਵੰਡੇ ਜਾਂਦੇ ਹੋਣੇ ਪੈਸੇ?
ਹਾਂ, ਕੁਛ ਨਾ ਕੁਛ ਤਾਂ ਹੈ ਜੀ, ਜਿਹਦੇ ਕਰਕੇ ਪੁਲਿਸ ਚੱਕ ਨਹੀਂ ਰਹੀ ਹੈਗੀ।
ਵੀ ਤੁਸੀਂ ਦੱਸਿਆ ਕਮਿਸ਼ਨਰ ਸਾਹਿਬ ਨੂੰ ਕਿ ਇਸ ਤਰੀਕੇ ਦੇ ਨਾਲ ਇਹ ਹੋ ਰਿਹਾ, ਲੋਕੀ ਨਜਾਇਜ਼ ਵਸੂਲੀਆਂ ਕਰ ਰਹੇ ਆ, ਗੁੰਡਾਗਰਦੀ ਕਰ ਰਹੇ ਆ?
ਸਰ, ਮੈਂ ਬਿਲਕੁਲ ਕਮਿਸ਼ਨਰ ਸਾਹਿਬ ਨੂੰ ਵੀ ਦੱਸ ਕੇ ਆਇਆ ਜੀ, ਐਪਲੀਕੇਸ਼ਨ ਵੀ ਦਿੱਤੀ ਆ ਤੇ ਉਹਨਾਂ ਨੇ ਤੇ ਆਸ਼ਵਾਸਨ ਦਿੱਤਾ ਜੀ, ਕਹਿੰਦੇ ਅਸੀਂ ਕਾਰਵਾਈ ਕਰਾਂਗੇ।
ਤੇ ਜਦੋਂ ਤੁਸੀਂ ਪਿਛਲੀ ਵਾਰ ਆਏ ਸੀਗੇ ਇੱਥੇ, ਤੇ ਉਦੋਂ ਕੀ ਕਿਹਾ ਸੀ ਇਹਨਾਂ ਨੇ?
ਹਾਂਜੀ, ਉਹਨਾਂ ਨੇ ਮੈਨੂੰ ਹਫ਼ਤੇ ਟਾਈਮ ਦਿੱਤਾ ਸੀਗਾ ਜੀ, ਤੇ ਹੁਣ ਮੈਂ ਆਇਆ ਤੇ ਹੁਣ ਆਪਣੇ ਨੀਚੇ ਆਪਣੇ ਐਪਲੀਕੇਸ਼ਨ ਦਾ ਕਨਫਰਮ ਕਰੇ ਸਟੇਟਸ ਪਤਾ ਕਰਨ ਲਈ, ਕਹਿੰਦੇ ਪ੍ਰੋਸੈਸਿੰਗ ਵਿੱਚ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੇ ਲੱਗਦਾ ਹੈ ਕਿ ਇੱਕ ਮਹੀਨਾ ਹੋ ਗਿਆ ਪ੍ਰੋਸੈਸਿੰਗ 'ਚ ਹੈ, ਕਿਤੇ ਇਹ ਪ੍ਰੋਸੈਸਿੰਗ 'ਚ ਤਾਂ ਨਹੀਂ ਲੱਗੀ ਰਹਿ ਜੂਗੀ?
ਇਹ ਜਦੋਂ ਹੁਣ ਤੱਕ ਕਾਰਵਾਈ ਨਹੀਂ ਹੋਈ, ਆਪਾਂ ਨੂੰ ਉਮੀਦ ਹੀ ਨਹੀਂ ਲੱਗਦੀ।
ਉਮੀਦ ਨਹੀਂ ਲੱਗਦੀ। ਫਿਰ ਇੱਕ ਪਾਸੇ ਪੁਲਿਸ ਕਹਿੰਦੀ ਹੈ ਗੁੰਡਾਗਰਦੀ ਹੋਣ ਨਹੀਂ ਦੇਵਾਂਗੇ, ਤੇ ਦੂਜੇ ਪਾਸੇ 40 ਦੁਕਾਨਾਂ ਤੋਂ ਹਫ਼ਤਾ ਵਸੂਲੀ ਹੋ ਰਹੀ ਹੈ।
ਇਹਦੇ ਤੇ ਪਹਿਲਾਂ ਵੀ ਇਸ ਮਾਮਲੇ 'ਚ ਪਰਚੇ ਦਰਜ ਹੈ, ਈਵਨ ਕਿ ਵਿਜੀਲੈਂਸ ਵੱਲੋਂ ਹੀ ਪਰਚਾ ਦਰਜ ਹੋਇਆ ਵਾ ਰਿਸ਼ਵਤ ਦਾ।
ਅੱਛਾ। ਤੇ ਹੁਣ ਜਿਹੜੇ ਹੁਣ ਉਹ ਵਸੂਲੀ ਕਰਦਾ ਬੰਦਾ?
ਬਿਲਕੁਲ ਵਸੂਲੀ ਕਰਦੇ, ਉਹਦਾ ਆਪਣਾ ਕੋਈ ਕਾਰੋਬਾਰ ਹੀ ਨਹੀਂ ਹੈਗਾ। 2005 ਤੋਂ ਉਹਦਾ ਕੋਈ ਕਾਰੋਬਾਰ ਨਹੀਂ ਹੈਗਾ।
ਅੱਛਾ, ਤੇ 2005 ਤੋਂ ਲੈ ਕੇ ਹੁਣ ਤੱਕ ਉਹ ਇਹੀ ਕੰਮ ਕਰਦਾ ਹੈ।
ਹਾਂਜੀ ਹਾਂ, 2005 ਤੋਂ ਇਹੀ ਕੰਮ ਆਉਂਦਾ।
ਸਰ, FIR ਹੋਣ ਤੋਂ ਬਾਅਦ ਵੀ ਉਹਦੀ ਵਸੂਲ।
ਤੁਹਾਡਾ ਨਾਂ ਕੀ ਹੈ?
ਇਹਨਾਂ ਨੂੰ ਪਹਿਲਾਂ ਮੇਰੇ ਨਾਲ ਮੀਟਿੰਗ ਕੀਤੀ, ਇਹਨਾਂ ਨੇ ਮੈਨੂੰ ਸਾਰੀ ਗੱਲਬਾਤ ਦੱਸੀ ਕਿ ਇੱਦਾਂ ਕਰਕੇ ਮੇਰੇ ਤੋਂ 2000 ਰੁਪਏ ਹਫਤੇ ਦਾ ਲੈ ਰਿਹਾ ਹੈ। ਫਿਰ ਉਹਨਾਂ ਨੇ ਵਧਾਇਆ। ਉਸ ਤੋਂ ਬਾਅਦ ਸੈਪਟੈਂਬਰ ਦੇ ਵਿੱਚ ਅਸੀਂ ਇਹਦੇ ਖਿਲਾਫ ਕੰਪਲੇਂਟ ਕੀਤੀ, CP ਸਾਹਿਬ ਨੂੰ ਵੀ ਕੀਤੀ, ਈਵਨ ਕਿ ਡਾਬਾ ਥਾਣੇ ਦੇ ਵਿੱਚ ਵੀ ਕੰਪਲੇਂਟ ਕੀਤੀ, ਬਟ ਜਨਵਰੀ ਤੱਕ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। 2024 ਸੈਪਟੈਂਬਰ ਦੇ ਵਿੱਚ ਅਸੀਂ ਕੰਪਲੇਂਟ ਦਰਜ ਕੀਤੀ ਸੀ, ਪਰ ਜਨਵਰੀ 2025 ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਸਾਨੂੰ ਮਾਨਯੋਗ ਹਾਈ ਕੋਰਟ ਦਾ ਸਹਾਰਾ ਲੈਣਾ ਪਿਆ। ਉਹਦੇ 'ਚ ਫਿਰ ਅਸੀਂ ਰਿਟ ਪਟੀਸ਼ਨ ਲਗਾਈ, ਜਿਹਦੇ ਵਿੱਚ ਉਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ ਕਿ ਤੁਸੀਂ ਇਸ ਤੇ ਕਾਰਵਾਈ ਕਰੋ। ਡਾਇਰੈਕਸ਼ਨ ਦੇਣ ਤੋਂ ਬਾਅਦ ਇਹਨਾਂ ਦਾ ਇੰਨਾ ਮਤਲਬ ਜੇਰਾ ਵੱਧ ਚੁੱਕਾ ਹੈ ਕਿ ਉਸ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਮਈ ਦੇ ਵਿੱਚ ਜਾ ਕੇ ਅਸੀਂ ਫਿਰ ਇਹਨਾਂ ਤੇ ਕੰਟੈਂਪਟ ਦਾ ਲਗਾਇਆ ਚਾਰਜ ਵੀ ਇਹ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਦੇ ਪਏ ਨੇ, ਕੰਟੈਂਪਟ ਆਫ।
ਕਿਹੜੇ ਕਿਹੜੇ ਅਫੈਂਸ ਹੈ ਜਿਹੜੀ FIR?
Sir, FIR ਦੇ ਵਿੱਚ 308(2) ਲੱਗੀ ਹੈ, ਜਿਹੜੀ ਕਿ ਐਕਸਟੋਰਸ਼ਨ ਦੀ ਹੈ, ਜਿਹੜੀ ਕਿ ਨੋਨ ਬੇਲੇਬਲ ਹੈ। ਇਹਨਾਂ ਨੂੰ ਨਾਲ ਦੀ ਨਾਲ ਇਹਨੂੰ ਅਰੈਸਟ ਕਰਨਾ ਚਾਹੀਦਾ ਸੀ, ਜਿਹੜਾ ਹਾਲੇ ਤੱਕ ਨਹੀਂ ਕੀਤਾ ਗਿਆ। 22/5 ਦੀ FIR ਹੋਈ ਹੋਈ ਹੈ, ਉਹ ਵੀ ਸਾਨੂੰ ਕੋਰਟ ਦਾ ਸਹਾਰਾ ਲੈਣ ਤੋਂ ਬਾਅਦ FIR ਦਰਜ ਕੀਤੀ ਗਈ ਹੈ।
ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕੀਤੀ।
ਸ਼ਰੇਆਮ ਸ਼ਰੇਆਮ ਕੀਤੀ ਜਾ ਰਹੀ ਹੈ ਸਰ। ਈਵਨ ਕਿ ਅਗਰ ਮੈਂ ਗੱਲ ਕਰਾਂ ਤਾਂ ਜਦੋਂ ਅਸੀਂ ਕੰਟੈਂਪਟ ਲਗਾਈ ਹੈ ਤਾਂ ਇਹਨਾਂ ਦੇ ਉੱਤੇ ਧੱਕੇ ਨਾਲ ਇਹਨਾਂ ਤੋਂ ਸਾਈਨ ਕਰਵਾਏ ਗਏ। ਉੱਥੇ ਜਾ ਕੇ ਮਾਨਯੋਗ ਅਦਾਲਤ ਦਾ ਕੋਈ ਹੁਕਮ ਨਹੀਂ ਸੀ ਕਿ ਕਿਹਨੂੰ ਕਿਹਨੂੰ ਪੇਸ਼ ਕਰਨਾ ਹੈ। ਇੱਥੇ ਦੇ ਚਾਰ ਬੰਦੇ ਉੱਥੇ ਪੇਸ਼ ਹੋ ਗਏ, SHO ਹੋ ਗਿਆ ਜੀ, IO ਹੋ ਗਿਆ ਜੀ। ਇਹਨਾਂ ਨੂੰ ਕੋਈ ਹੁਕਮ ਨਹੀਂ ਸੀ ਜਾਰੀ ਕੀਤਾ ਗਿਆ ਕਿ ਹਾਂ, ਤੁਸੀਂ ਇੱਥੇ ਆ ਕੇ ਆਪਣੀ ਸਫਾਈ ਪੇਸ਼ ਕਰੋ। ਇਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਉੱਥੇ ਜਾ ਕੇ ਇਹਨਾਂ ਨੇ ਆਪਣਾ ਰੱਖਿਆ ਕਿ ਹਾਂ, ਪੱਖ ਰੱਖਿਆ ਕਿ ਹਾਂਜੀ, ਇਹ ਸਮਝੌਤਾ ਕਰ ਚੁੱਕੇ ਨੇ, ਬਟ ਕਿ ਇਹਨਾਂ ਤੋਂ ਸਮਝੌਤਾ ਜਿਹੜਾ ਕਰਵਾਇਆ ਗਿਆ ਸੀ, ਜ਼ਬਰਦਸਤੀ ਕਰਵਾਇਆ ਗਿਆ ਸੀ, ਜਿਹਨੂੰ ਦੇਖਦੇ ਹੋਏ ਉਹਨਾਂ ਨੇ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ ਤੇ ਕਿ ਤੁਸੀਂ ਇਸ ਤੇ ਕਾਰਵਾਈ ਕਰੋ।
ਕਿੱਥੇ ਕਿੱਥੇ ਆ ਗਏ ਸਫਾਈ? ਅੱਛਾ ਜੀ। ਪੱਖ ਰੱਖਿਆ।
ਉਸ ਤੋਂ ਬਾਅਦ ਉਹਨਾਂ ਨੇ 56 ਨੰਬਰ FIR 22/5 ਨੂੰ ਦਰਜ ਕੀਤੀ। 22/5 ਤੋਂ ਲੈ ਕੇ ਅੱਜ ਅਗਰ ਗੱਲ ਕਰਾਂ ਤਾਂ 26 ਹੋ ਚੁੱਕੀ ਹੈ, 26 ਜੂਨ, ਬਟ ਹਲੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸੌਰੀ, 25 ਜੂਨ ਹੋ ਚੁੱਕੀ ਹੈ, ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਇਸ ਦੇ ਵਿੱਚ ਅਰੈਸਟ ਉਹਨਾਂ ਨੂੰ ਇਮੀਡੀਏਟਲੀ ਕਰਨਾ ਚਾਹੀਦਾ। ਅਗਰ ਮੈਂ ਗੱਲ ਕਰਾਂ ਮਿਊਨਸੀਪਲ ਕਾਰਪੋਰੇਸ਼ਨ ਵੱਲੋਂ ਇਹਨਾਂ ਨੂੰ ਬਲੈਕਲਿਸਟ ਕੀਤਾ ਗਿਆ, ਅਮਰਜੀਤ ਸਿੰਘ ਧਮੋਟੀਏ ਨੂੰ ਬਲੈਕਲਿਸਟ ਕੀਤਾ ਹੋਇਆ, ਉਸ ਤੋਂ ਬਾਅਦ ਵੀ ਉਹਨਾਂ ਦੀਆਂ ਕੰਪਲੇਂਟਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਹ ਉਹਨਾਂ ਦਾ ਆਰਡਰ ਹੈ ਜੀ।
ਤੇ ਇਹ ਕਿਹਦੇ ਕਿਹੜੇ ਕਿਹੜੇ ਮਹਿਕਮੇ ਨਾਲ ਫਿਰ ਬੰਦੇ ਦੀ ਮਿਲੀ ਭੁਗਤੀ ਹੈ?
ਸਰ, ਇਹਨਾਂ ਦੇ ਕਾਰਪੋਰੇਸ਼ਨ ਨਾਲ ਵੀ, ਮਿਊਨਸੀਪਲ ਕਾਰਪੋਰੇਸ਼ਨ ਨਾਲ ਵੀ ਮਿਲੀ ਭੁਗਤ ਹੈ ਤੇ ਇਹਨਾਂ ਪੁਲਿਸ ਵਾਲਿਆਂ ਨਾਲ ਵੀ ਮਿਲੀ ਭੁਗਤ ਹੈ। ਅਗਰ ਮੈਂ ਮਿਊਨਸੀਪਲ ਕਾਰਪੋਰੇਸ਼ਨ ਦੀ ਗੱਲ ਕਰਾਂ ਤਾਂ ਇਹਨਾਂ ਦੀ ਦੁਕਾਨ ਜਿਹੜੀ ਸੀਲ ਕੀਤੀ ਗਈ ਸੀ 16/5 ਨੂੰ ਸੀਲ ਕਰ ਦਿੱਤੀ ਗਈ ਹੈ, ਸਿਰਫ ਕੰਪਾਊਂਡਿੰਗ ਇੰਟਰਸਟ ਨੂੰ ਲੈ ਕੇ ਕਿ ਤੁਸੀਂ ਕੰਪਾਊਂਡਿੰਗ ਫੀਸ ਆਪਣੀ ਜਮ੍ਹਾਂ ਕਰਵਾਓ। ਇਹਨਾਂ ਨੇ ਤਕਰੀਬਨ 8ਵੇਂ ਮਹੀਨੇ 2024 ਦੇ ਵਿੱਚ ਆਪਣੀ ਇੱਕ ਐਪਲੀਕੇਸ਼ਨ ਦਿੱਤੀ ਸੀ, ਜਿਹਦੇ ਵਿੱਚ ਇਹਨਾਂ ਨੇ ਕਲੀਅਰਲੀ ਮੈਂਸ਼ਨ ਕੀਤਾ ਕਿ ਮੇਰੇ ਜਿਹੜੇ ਵੀ ਟੈਕਸ ਬਣਦੇ ਨੇ ਮੈਨੂੰ ਦੱਸੇ ਜਾਣ, ਮੈਂ ਪੇ ਕਰੂੰਗਾ, ਜਿਸ ਤੋਂ ਇਹਨਾਂ ਦੀ ਬੋਨਾਫਾਈਡ ਇੰਟੈਂਸ਼ਨ ਕਲੀਅਰ ਹੁੰਦੀ ਹੈ ਕਿ ਹਾਂਜੀ ਅਸੀਂ ਟੈਕਸ ਪੇ ਕਰਨਾ ਚਾਹੁੰਦੇ ਹਾਂ, ਬਟ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਵੀ ਅਗਰ ਗੱਲ ਕੀਤੀ ਜਾਵੇ, ਇਹਨਾਂ ਨੇ ਦੁਬਾਰਾ ਫਿਰ ਐਪਲੀਕੇਸ਼ਨ ਦਿੱਤੀ ਹੈ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਿ ਸਾਨੂੰ ਜਿਹੜੇ ਸਾਡੇ ਟੈਕਸ ਬਣਦੇ ਨੇ ਦੱਸੇ ਜਾਣ, ਤੇ ਉੱਥੇ ਦੇ ਐਡੀਸ਼ਨਲ ਜੁਆਇੰਟ ਕਮਿਸ਼ਨਰ ਨੇ ਉਹਨਾਂ ਨੂੰ FIR ਹੋਣ ਤੋਂ ਬਾਅਦ ਫੋਨ ਜਾਂਦਾ ਤੇ ਹਲੇ ਤੱਕ ਇਹਨਾਂ ਦੀ ਦੁਕਾਨ ਦੀਆਂ ਸੀਲਾਂ ਨਹੀਂ ਖੁੱਲੀਆਂ ਹੈਗੀਆਂ।
ਹਾਂ, ਜੁਆਇੰਟ ਕਮਿਸ਼ਨਰ।
ਰੀਜ਼ਨ ਕੀ ਹੈ ਕਿ ਹਾਂਜੀ ਅਮਰਜੀਤ ਸਿੰਘ ਧਮੋਟੀਆ ਉਹਨਾਂ ਨੂੰ ਫੋਨ ਕਰ ਦਿੰਦਾ, ਉਹ ਇਹਨਾਂ ਦੀ ਕਾਰਵਾਈ ਰੋਕ ਦਿੰਦੇ ਨੇ।
ਨਹੀਂ, ਹੁਣ ਕੋਈ ਕਾਰਵਾਈ ਨਹੀਂ ਹੋ ਰਹੀ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਤੀ ਪੁਲਿਸ ਨੇ, ਹੁਣ ਅੱਗੋਂ ਕੀ ਕਰੋਗੇ, ਮਤਲਬ ਕੀ ਕੀਤਾ ਜਾਵੇ?
ਹਾਂਜੀ, ਸਾਨੂੰ ਫਿਰ ਅਦਾਲਤ ਦਾ ਹੀ ਸਹਾਰਾ ਲੈਣਾ ਪੈਣਾ ਜੀ ਬਾਰ-ਬਾਰ।
ਠੀਕ।
ਹੁਣ ਤਾਂ ਅਸੀਂ ਸਾਡੇ ਕੋਲ ਤਾਂ ਆਪਸ਼ਨ ਹੀ ਹੈ ਬਸ ਦੀ ਕਿ ਅਦਾਲਤ ਦਾ ਸਹਾਰਾ ਲਿਆ ਜਾਵੇ। ਅਸੀਂ ਦੁਬਾਰਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਲਗਾਵਾਂਗੇ, ਕਿਉਂਕਿ ਲਗਾਤਾਰ ਦੇਖਿਆ ਜਾਵੇ ਈਵਨ ਕਿ ਇਹਨਾਂ ਤੋਂ ਹੀ ਨਹੀਂ, ਇੱਥੇ ਮਿਸਟਰ, ਹਾਂਜੀ, ਇਹ ਇਹਨਾਂ ਦਾ ਧਰਮ ਕੰਡਾ ਜੀ ਜੈਨ ਦੇ ਠੇਕੇ ਤੇ, ਇਹਨਾਂ ਦੇ ਨਾਲ ਵੀ ਸ਼ਰੇਆਮ ਇਹੀ ਚੀਜ਼ ਹੋਈ ਸੀ। ਇਹਨਾਂ ਨੇ ਵੀ ਰਿਟ ਪਟੀਸ਼ਨ ਲਗਾ ਕੇ ਉੱਥੋਂ ਦਾ ਹਾਈ ਕੋਰਟ ਦਾ ਸਹਾਰਾ ਲੈ ਕੇ ਆਪਣਾ ਜਿਹੜਾ ਕੰਡੇ ਦੀ ਸੀਲ ਖੁਲਵਾਈ ਸੀ। ਈਵਨ ਕਿ ਕੰਡੇ ਦੀ ਸੀਲ ਖੁਲਵਾਉਣ ਪਿੱਛੇ ਅਮਰਜੀਤ ਸਿੰਘ ਧਮੋਟੀਆ ਨੇ ਇਹਨਾਂ ਤੋਂ 1,10,000 ਰੁਪਇਆ ਲਿਆ ਸੀ। ਉਸ ਤੋਂ ਬਾਅਦ ਵੀ 50,000 ਰੁਪਏ ਦੀ ਹੋਰ ਡਿਮਾਂਡ ਕੀਤੀ, ਫਿਰ ਇਹਨਾਂ ਨੇ ਵੀ ਕੋਰਟ ਦਾ ਸਹਾਰਾ ਲੈ ਕੇ ਸੀਲਾਂ ਖੁਲਵਾਈਆਂ ਸੀ।
ਆ ਜ਼ੋਰ। ਹਾਂਜੀ।
ਮੈਂ ਐਡਵੋਕੇਟ ਕਰਨਦੀਪ ਸਿੰਘ, DBA Ludhiana, ਇਹਨਾਂ ਦਾ ਕੇਸ ਮੈਂ ਹੀ ਹੈਂਡਲ ਕਰ ਰਿਹਾ। ਅੱਛਾ, ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਐਡ ਔਨ ਕਰਨਾ ਚਾਹੂੰਗਾ ਸਰ, ਇਹਦੇ ਖਿਲਾਫ ਹੁਣ ਹੀ FIR ਨਹੀਂ ਹੋਈ, ਪਹਿਲਾਂ 2014 ਦੇ ਵਿੱਚ, 2017 ਦੇ ਵਿੱਚ ਵੀ FIR ਹੋ ਚੁੱਕੀ ਹੈ। 2014 ਦੇ ਵਿੱਚ ਅਗਰ ਮੈਂ ਗੱਲ ਕਰਾਂ ਤਾਂ ਮਾਨਯੋਗ ਹਾਈ ਕੋਰਟ ਤੋਂ ਇਹਨਾਂ ਦੀ ਬੇਲ ਜਿਹੜੀ ਰਿਜੈਕਟ ਹੋਈ ਸੀਗੀ, ਜਿਹੜੀ ਕਿ ਕਲੀਅਰ ਕੱਟ ਉਹਨਾਂ ਨੇ ਮੈਂਸ਼ਨ ਕੀਤਾ ਸੀਗਾ।
ਇਹ ਜਿਹੜੀਆਂ FIR ਹੋਈਆਂ, ਇਹ ਕਿਹੜੇ ਮਾਮਲੇ 'ਚ ਹੋਈਆਂ?
ਬਲੈਕਮੇਲਿੰਗ। ਹਾਂ, ਮੈਂ ਉਹੀ ਐਂਟੀਸਪੇਟਰੀ ਦਾ ਤੁਹਾਨੂੰ ਮਾਨਯੋਗ ਹਾਈ ਕੋਰਟ ਦਾ ਜਿਹੜਾ ਆਰਡਰ ਉਹ ਪੜ੍ਹ ਕੇ ਸੁਣਾਉਣ ਲੱਗਿਆ, ਥੋੜ੍ਹਾ ਜਿਹਾ ਪੜੂੰਗਾ। It has come on record that 11 person have stated that the petitioner used to blackmail them under the pretext of RTI applications. ਇਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਕਲੀਅਰਲੀ ਇਹ ਮੈਂਸ਼ਨ ਕੀਤਾ ਕਿ ਇਹ ਬਲੈਕਮੇਲਿੰਗ ਕਰਦਾ ਹੈ ਤੇ ਇਸ ਕਰਕੇ ਇਹਦੀ ਜਿਹੜੀ ਐਂਟੀਸਪੇਟਰੀ ਬੇਲ ਹੈ ਉਹ ਰਿਜੈਕਟ ਕੀਤੀ ਜਾ ਰਹੀ ਹੈ। ਈਵਨ ਕਿ
ਇਹ ਕਿਹੜੇ ਕਿਹੜੇ ਥਾਣੇ ਹੋਏ ਪਰਚੇ?
ਆ ਪਕੜ ਲਈ ਸਰ। ਇਹ ਸਰ ਡਾਬੇ ਥਾਣੇ ਹੋਇਆ, ਇੱਕ ਕੋਤਵਾਲੀ 'ਚ ਹੋਇਆ।
ਡੱਬੇ ਥਾਣੇ 'ਚ। ਸਾਰੇ ਡਾਬੇ ਹੀ ਹੋਏ ਹੋਏ? ਅੱਛਾ ਜੀ।
ਆਹ ਹਲਫੀਆ ਬਿਆਨ 11 ਬੰਦਿਆਂ ਦਾ ਜੀ, ਜਿਹੜਾ ਇਹਨਾਂ ਨੇ ਸਿਮਰਨਜੀਤ ਸਿੰਘ ਬੈਂਸ ਨੂੰ ਦਿੱਤਾ ਸੀ, ਜਿਹਦੇ ਵਿੱਚ ਇਹਨਾਂ ਨੇ ਕਲੀਅਰਲੀ ਮੈਂਸ਼ਨ ਕੀਤਾ ਕਿ ਹਾਂਜੀ, ਸਾਡੇ ਨਾਲ ਇਹ ਬਲੈਕਮੇਲਿੰਗ ਕਰਦਾ ਹੈ।
ਅੱਛਾ ਜੀ।
ਉਸ ਤੋਂ ਬਾਅਦ ਸਿਮਰਨਜੀਤ ਸਿੰਘ ਬੈਂਸ ਨੇ ਆਪਣੇ ਲੈਟਰ ਹੈਡ ਤੇ ਲਿਖ ਕੇ ਦਿੱਤਾ ਸੀਗਾ ਕਮਿਸ਼ਨਰ ਸਾਹਿਬ ਨੂੰ ਕਿ ਇੱਥੇ ਕਾਰਵਾਈ ਕੀਤੀ ਜਾਵੇ, ਇਹ ਬਲੈਕਮੇਲ ਕਰਦਾ ਲੋਕਾਂ ਨੂੰ, ਇਸ ਕਰਕੇ ਇੱਥੇ ਕਾਰਵਾਈ ਕੀਤੀ ਜਾਵੇ।
ਇਹ 2017 ਦੀ ਗੱਲ?
ਬਟ ਇਹ 2014 ਦੀ ਹੈ ਸਰ।
14 ਦੀ। ਅੱਛਾ ਜੀ।
ਉਦੋਂ ਬਾਅਦ ਇਹਦਾ ਇੱਕ ਪੈਟਰਨ ਕੀ ਹੈ, ਜਿਹੜੀ ਬੈਂਸ ਸਾਹਿਬ ਨੇ ਦਿੱਤੀ ਉਹ 2017 ਦੀ ਹੈ। ਉਦੋਂ ਪਹਿਲਾਂ 2014 ਦੇ ਵਿੱਚ ਇਹਨੂੰ ਬਲੈਕਮੇਲਰ ਕਹਿ ਕੇ ਇਹਦੀ ਜਿਹੜੀ ਉਹ ਹੈ ਬੇਲ ਰਿਜੈਕਟ ਕੀਤੀ ਸੀ। ਅਗਰ ਹੁਣ ਗੱਲ ਕਰਾਂ ਤਾਂ ਇਹਦਾ ਇੱਕ ਪੈਟਰਨ ਸੈੱਟ ਕੀਤਾ ਹੋਇਆ। ਪਹਿਲਾਂ ਬੇਲ, ਐਂਟੀਸਪੇਟਰੀ ਬੇਲ ਇਹਦੀ ਰਿਜੈਕਟ ਹੋ ਜਾਂਦੀ ਹੈ, ਉਦੋਂ ਬਾਅਦ ਇਹ ਪੁਲਿਸ ਕੋਲ ਇਨਕੁਆਇਰੀ ਲਗਵਾਉਂਦਾ ਹੈ। ਇਨਕੁਆਇਰੀ ਦੇ ਵਿੱਚ ਕਿਸੇ ਦੇ ਬਿਆਨ ਨਹੀਂ ਹੁੰਦੇ ਹੈਗੇ, ਜਿਹੜੇ ਕੰਪਲੇਨੈਂਟ ਹੁੰਦੇ ਨੇ, ਇਹਦੇ ਆਪਣੇ ਬੰਦੇ ਸੈੱਟ ਕੀਤੇ ਹੁੰਦੇ ਨੇ, ਉਹਨਾਂ ਦੇ ਬਿਆਨ ਕਰਵਾਉਂਦਾ ਤੇ ਉਹਦੇ ਇਨਕੁਆਇਰੀ ਦੇ ਵਿੱਚੋਂ ਇਹ ਕਲੀਅਰਲੀ ਨਿਕਲ ਜਾਂਦਾ, ਬਾਹਰ ਹੋ ਜਾਂਦਾ। ਇਹਦਾ ਇਹ ਪੈਟਰਨ ਸੈੱਟ ਕੀਤਾ ਹੋਇਆ। ਈਵਨ ਕਿ ਹੁਣ ਮਹੀਨਾ ਹੋਣ ਦੇ ਬਾਵਜੂਦ ਵੀ ਇਹ ਲਗਾਤਾਰ ਆਪਣੇ ਦਫ਼ਤਰ ਦੇ ਵਿੱਚ ਜਾ ਰਿਹਾ, ਆਪਣੇ ਘਰ ਦੇ ਅੰਦਰ ਹੀ ਹੈ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਪੁਲਿਸ ਦੀ ਇਹ ਕਲੀਅਰਲੀ ਮਿਲੀ ਭੁਗਤ ਹੈ ਉਹਨਾਂ ਦੇ ਨਾਲ। ਸਰ, ਇਹ FIR number 56 2025 ਦੀ 22 ਮਈ ਨੂੰ ਹੋਈ ਹੈ, ਜਿਹੜੀ ਕਿ ਅਮਰਜੀਤ ਸਿੰਘ ਧਮੋਟੀਆ ਦੀ ਡਾਬੇ ਥਾਣੇ ਦੇ ਵਿੱਚ ਹੋਈ ਹੈ। ਇਹ FIR ਜਿਹੜੀ ਗੱਲ ਕਰਾਂ ਮੈਂ, ਐਕਸਟੋਰਸ਼ਨ ਦੇ ਬੇਸ ਤੇ ਹੋਈ ਹੈ। ਇਹ ਐਕਸਟੋਰਸ਼ਨ ਲੈ ਰਿਹਾ ਸੀਗਾ ਬੰਦਿਆਂ ਤੋਂ, 308(2) ਦੀ ਹੈ ਜਿਹੜੇ ਸੈਕਸ਼ਨ ਲੱਗੇ ਹੋਏ ਨੇ। ਇਹ ਵੀ ਸਾਨੂੰ ਕੰਟੈਂਪਟ ਆਫ ਕੋਰਟ ਦਾ ਸਹਾਰਾ ਲੈ ਕੇ FIR ਕਰਵਾਉਣੀ ਪਈ ਹੈ। ਪੁਲਿਸ ਕਾਰਵਾਈ ਕਰਨ ਤੱਕ ਰੈਡੀ ਨਹੀਂ ਸੀਗੀ। ਸਾਡੀ ਅਗਰ ਕੰਪਲੇਂਟ ਦੀ ਗੱਲ ਕਰਾਂ ਤਾਂ ਕੰਪਲੇਂਟ ਸਾਡੀ ਜਿਹੜੀ ਚੱਲ ਰਹੀ ਹੈ ਸੈਪਟੈਂਬਰ 2024 ਤੋਂ ਚੱਲਦੀ ਪਈ ਹੈ, ਬਟ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਏਰੀਏ ਦੇ ਵਿੱਚ ਕੀਤੀ ਜਾ ਰਹੀ ਹੈ ਕਿ ਤਕਰੀਬਨ ਕਾਫੀ ਸਾਲਾਂ ਤੋਂ
ਜਨਵਰੀ ਦੇ ਵਿੱਚ ਅਸੀਂ ਰਿਟ ਪਟੀਸ਼ਨ ਦਾ ਸਹਾਰਾ ਲਿਆ, ਰਿਟ ਪਟੀਸ਼ਨ 'ਚ ਡਾਇਰੈਕਸ਼ਨ ਦੇ ਆਰਡਰ ਕੀਤੇ ਗਏ।
ਬੰਦਾ ਲਗਾਤਾਰ ਵਸੂਲੀ ਹੈ ਜਿਹੜੀ ਉਹ 2000 ਤੋਂ ਸ਼ੁਰੂ ਹੋਇਆ, 4000 ਮੰਗ ਕਰਦੇ,
ਕਾਰਪੋਰੇਸ਼ਨ ਇਹ ਸਰ ਕਾਰਪੋਰੇਸ਼ਨ ਨੇ ਅਮਰਜੀਤ ਸਿੰਘ ਧਮੋਟੀਆ ਨੂੰ ਬਲੈਕ ਲਿਸਟ ਕੀਤਾ ਹੋਇਆ। ਬਲੈਕ ਲਿਸਟ ਹੋਣ ਦੇ ਬਾਵਜੂਦ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਹੈ ਉਹਦੀਆਂ ਕਾਰਵਾਈਆਂ ਕਰਦੀ ਪਈ ਹੈ, ਉਹਦੀਆਂ ਕੰਪਲੇਂਟਾਂ ਤੇ ਕਾਰਵਾਈਆਂ ਕਰਦੀ ਪਈ ਹੈ।
ਪਿਛਲੇ ਮਹੀਨੇ
ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਉਹਨੂੰ ਬਲੈਕ ਲਿਸਟ ਕੀਤਾ ਜੀ, ਫਿਰ ਵੀ ਕਾਰਵਾਈ ਕੀਤੀ ਜਾ ਰਹੀ ਹੈ। ਕਾਰਵਾਈ ਕਰਕੇ ਉਹ ਸੀਲਾਂ ਲਗਾਏ ਜਾ ਰਹੇ ਨੇ। ਇਹ ਮਿਲੀ ਭੁਗਤ ਦੇ ਨਾਲ ਸਾਰਾ ਕੰਮ ਚੱਲਦਾ ਪਿਆ।
ਸਮਰ ਦੇ ਨਾਲ ਸੌਰਵ।
ਹਾਂਜੀ ਮੈਡਮ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਕੌਰ ਆ।
ਮੈਡਮ, ਅੱਜ ਸੀਪੀ ਦਫ਼ਤਰ ਆਏ ਹੋ, ਕੀ ਮਸਲਾ ਹੈ ਸਾਰਾ?
ਸਰ, ਅਸੀਂ ਜਿੱਧਰ ਭਾਜੀ ਦਾ ਮੈਡੀਕਲ ਸਟੋਰ ਆ, ਅਸੀਂ ਉੱਥੇ ਦੇ ਮੁਹੱਲਾ ਨਿਵਾਸੀ ਆ। ਸਾਨੂੰ ਵੀ ਕਾਫੀ ਟਾਈਮ ਹੋ ਗਿਆ ਦੇਖਦੇ ਇਹਨਾਂ ਨੂੰ ਟੌਰਚਰ ਕਰਦੇ ਆ, ਤੰਗ ਕਰਦਿਆਂ ਨੂੰ। ਉਹ ਇਹਨਾਂ ਨੂੰ ਤਾਂ ਟੌਰਚਰ ਕਰਦੇ ਕਰਦੇ ਸਾਡੇ ਮੁਹੱਲੇ ਨੂੰ ਵੀ ਬੜਾ ਟੌਰਚਰ ਕਰਦੇ ਆ।
ਕੌਣ ਆ ਸ਼ਖਸ?
ਟਮੂਟੀਆ ਨਾਮ ਆ। ਮੈਂ ਅਮਰਜੀਤ ਸਿੰਘ ਟਮੂਟੀਆ, ਮਤਲਬ ਮੈਂ ਨਾਮ ਤਾਂ ਟਮੂਟੀਆ ਫੇਮਸ ਆ ਤੇ ਇਸ ਕਰਕੇ ਟਮੂਟੀਆ ਨਾਮ ਤੋਂ ਹੀ ਅਸੀਂ ਤੁਹਾਨੂੰ ਦੱਸਾਂਗੇ। ਸਾਡੇ ਨਾ ਗਲੀ 'ਚ ਗੁਰਦੁਆਰਾ ਤੇ ਮੰਦਿਰ ਆ, ਉਹ ਗੁਰਦੁਆਰੇ ਮੰਦਿਰ ਦੇ ਸਪੀਕਰ ਵੀ ਬੰਦ ਕਰਵਾ ਦਿੰਦਾ ਉਹ ਬੰਦਾ।
ਅੱਛਾ ਜੀ।
ਉਹ ਵੀ ਕਹਿ ਦਊਗਾ, ਉਹਨਾਂ ਨੂੰ ਧਮਕੀਆਂ ਦੇਗਾ ਜਾ ਕੇ ਕਿ ਇਹਨੂੰ ਘੱਟ ਕਰ ਲਓ ਜਾਂ ਇਹਨੂੰ ਬੰਦ ਕਰ ਲਓ, ਨਹੀਂ ਤਾਂ ਮੈਂ ਕੰਪਲੇਨ, ਮੰਦਿਰ ਗੁਰਦੁਆਰੇ ਤੇ ਵੀ ਕੰਪਲੇਨ ਪੈਂਦੀ ਹੈ।
ਅੱਛਾ ਜੀ।
ਉਹ ਬੰਦੇ ਮਤਲਬ ਉਹ ਇੱਦਾਂ ਦਾ ਬੰਦਾ ਨਾ, ਮਤਲਬ ਉਹਨੂੰ ਆਪਣੀ ਗੱਲ ਉੱਪਰ ਉਹਨੇ ਰੱਖਣੀ ਆ, ਦੂਜਿਆਂ ਨੂੰ ਥੱਲੇ ਸੁੱਟਣਾ।
ਤੇ ਟੌਰਚਰ ਇਹਨੂੰ ਇਦਾਂ ਕਰਦਾ ਹੈ, ਜਦ ਵੀ ਕੋਈ ਵੀ ਇਹਨਾਂ ਦੀ ਸ਼ਾਪ ਤੇ ਕੁਝ ਵੀ ਹੋਵੇ ਜਾਂ ਕੋਈ ਵੀ ਸਮਾਨ ਆਪਣੀ ਸ਼ਾਪ ਤੇ, ਆਪਣੇ ਮੈਡੀਕਲ ਸਟੋਰ ਤੇ ਲਿਆਉਣ, ਹੁਣ ਪਹਿਲਾਂ ਕਹਿਣਾ ਵੀ ਪਹਿਲਾਂ ਮੇਰੇ ਘਰ ਲੱਗਣੀ ਚਾਹੀਦੀ ਹੈ ਚੀਜ਼, ਬਾਅਦ 'ਚ ਤੂੰ ਆਪਣੇ ਉੱਤੇ ਕਰਵਾਈ।
ਮਤਲਬ ਜਿਹੜੀ ਚੀਜ਼ ਇਹਨਾਂ ਨੇ ਪਹਿਲਾਂ ਲੈ ਕੇ ਆਣੀ, ਉਹ ਪਹਿਲਾਂ ਉਹਨਾਂ ਦੇ ਘਰੇ ਜਾਣੀ।
ਹਾਂ, ਪਹਿਲਾਂ ਉਹਨਾਂ ਦੇ ਘਰ ਜਾਣੀ ਚਾਹੀਦੀ ਆ। ਬਾਕੀ ਅੰਦਰੋਂ ਅੰਦਰ ਤਾਂ ਬਥੇਰਾ ਕੁਝ ਖਾ ਰਿਹਾ ਉਹ। ਸੀਲ ਕਰਵਾ ਦਿੰਦਾ। ਕਿਉਂ ਸੀਲ ਕਰਵਾਉਂਦਾ ਵੀ? ਇਹਨਾਂ ਦੀ ਦੁਕਾਨ ਤੇ ਕਿਹੜਾ ਕੋਈ ਸੀ ਮੈਡੀਕਲ ਤੇ ਕਿਹੜਾ ਕੁਛ ਇੱਦਾਂ ਦਾ ਹੈਗਾ ਵੀ ਸੀਲ ਕਰਵਾ ਦਿੰਦਾ? ਤੂੰ ਕਿਹੜੀ ਗੱਲੋਂ ਸੀਲ ਕਰਵਾਉਂਦਾ ਬਾਰ ਬਾਰ?
ਸਾਰਾ ਮਹੱਲਾ ਪਰੇਸ਼ਾਨ ਆ।
ਸਾਰਾ ਮਹੱਲਾ ਪਰੇਸ਼ਾਨ ਹੈ ਜੀ। ਤੁਸੀਂ, ਅਸੀਂ ਇੱਥੇ ਤਾਂ ਥੋੜੇ ਜਣੇ ਆ ਨਾ, ਤੁਸੀਂ ਮਹੱਲੇ 'ਚ ਜਾ ਕੇ ਪੁੱਛ ਲਓ, ਸਾਰਾ ਮਹੱਲਾ ਤੁਹਾਨੂੰ ਗਵਾਹੀ ਦੇਗਾ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਇਹੀ ਤਾਂ ਕਮੀ ਆ ਨਾ ਵੀ ਉਹ ਕਾਰਵਾਈ ਨਹੀਂ ਕਰ ਰਹੀ। ਕਿਉਂ ਡਰ ਰਹੀ ਹੈ, ਸਮਝ ਨਹੀਂ ਆ ਰਿਹਾ।
ਪਰਚਾ ਦਰਜ ਹੈਗਾ?
ਪ੍ਰਸ਼ਾਸਨ ਕਿਉਂ, ਪ੍ਰਸ਼ਾਸਨ 'ਚ ਕੋਈ ਕਮੀ ਆ ਤਾਂ ਹੀ।
ਐਫ ਦਰਜ ਹੈ ਕਿ ਨਹੀਂ? ਪਰਚਾ ਦਰਜ ਹੈ?
FIR?
ਹਾਂਜੀ, ਪਰਚੇ ਉੱਤੇ ਦਰਜ ਭਾਜੀ ਉਹਨਾਂ ਨੇ ਕਰਾਏ ਹੋਏ ਆ। ਹੋਰ ਵੀ ਇਹਨਾਂ ਦੇ ਨਾਲ ਹੋਰ ਵੀ ਸ਼ਾਪ ਉਹਨਾਂ ਨੇ ਸੀਲ ਕਰਵਾਈ ਹੋਈ ਆ, ਪਰ ਪਤਾ ਨਹੀਂ ਲੋਕ ਡਰਦੇ ਅੱਗੇ ਕਿਉਂ ਨਹੀਂ ਆ ਰਹੇ।
ਠੀਕ ਹੈ ਜੀ।
ਪ੍ਰਸ਼ਾਸਨ ਤੋਂ ਦੋ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਕੀ ਹੈ ਐਸੇ ਜਿਹਾ? ਹਾਂ, ਅਸੀਂ ਇਹੀ ਮੰਗ ਕਰਦੇ ਹਾਂ, ਉਹਨੂੰ ਚੱਕਿਆ ਜਾਵੇ, ਉਹਨੂੰ ਪੁੱਛੇ ਵੀ ਕਿਉਂ ਬਈ, ਕਿਉਂ ਇਦਾਂ ਦੀ ਕਾਰਵਾਈ ਤੂੰ ਵਾਰ-ਵਾਰ ਪਵਾ ਰਿਹਾ।
ਠੀਕ ਹੈ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।